ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਅੱਜ ਰਾਤ ਮੌਸਮ ਪੰਜਾਬ ਦੇ ਵਿੱਚ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਬਰਸਾਤਾਂ, ਇੱਕ ਸਿਸਟਮ ਜਿਹੜਾ ਬਰਸਾਤ ਦਾ ਬਣਿਆ ਹੋਇਆ ਸੀ, ਮੀਂਹ ਦੇ ਹਾਲਾਤ ਸੀ, ਤਾਂ ਪੰਜਾਬ ਦੇ ਲਗਭਗ ਪਚਾਨਵੇਂ ਪਰਸੈਂਟ ਹਿੱਸੇ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਕੜਾਕੇ ਦੀ ਠੰਡ ਸਾਨੂੰ ਅੱਜ ਇਸ ਸਮੇਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸ਼ਾਮ ਦੇ ਛੇ ਵਜੇ ਦਾ ਸਮਾਂ ਹੈ, ਤਾਪਮਾਨ ਦਸ ਡਿਗਰੀ ਦੇ ਨੇੜੇ ਤੇੜੇ ਆ ਚੁੱਕਿਆ ਹੈ, ਸ਼ੀਤ ਲਹਿਰ ਦੇ ਹਾਲਾਤ ਨੇ ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਸਿਸਟਮ ਵੀ ਪੰਜਾਬ ਦੇ ਉੱਪਰ ਬਣਿਆ ਦਿਖਾਈ ਦੇ ਰਿਹਾ। ਪੰਜਾਬ ਦੇ ਤੁਸੀਂ ਸੈਟਲਾਈਟ ਇਮੇਜ ਦੇਖੋਗੇ ਤਾਂ ਉੱਤਰੀ ਪਾਸੇ ਜਾਣੀ ਕਿ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਨਵਾਂ ਸ਼ਹਿਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਲਗਾਤਾਰ ਕਾਇਮ ਹੈ। ਫਿਰ ਅੱਗੇ ਜਾਈਏ ਤਾਂ ਨਵਾਂ ਸ਼ਹਿਰ ਤੋਂ ਅੱਗੇ ਨੰਗਲ ਤੋਂ ਸ਼੍ਰੀ ਅਨੰਦਪੁਰ ਸਾਹਿਬ, ਰੂਪਨਗਰ ਜ਼ਿਲ੍ਹਾ ਪੂਰਾ ਹੋ ਗਿਆ, ਮੋਹਾਲੀ ਦੇ ਇਲਾਕਾ, ਚੰਡੀਗੜ੍ਹ ਦਾ ਇਲਾਕਾ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਦੇ ਇਲਾਕੇ ਵਿੱਚ ਵੀ ਬੱਦਲਵਾਈ ਸਿਸਟਮ ਇਸ ਸਮੇਂ ਬਣੇ ਹੋਏ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਮਾਹੌਲ ਕਿਵੇਂ ਦਾ ਬਣਿਆ ਹੋਇਆ ਹੈ, ਮੀਂਹ ਵਗੈਰਾ ਦੇ ਕੀ ਚਾਂਸ ਦਿਖਾਈ ਦੇ ਰਹੇ ਨੇ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਗੱਲ ਕਰਦੇ ਹਾਂ ਇਸ ਤੋਂ ਇਲਾਵਾ ਹੁਣ ਅੱਜ ਰਾਤ ਦੇ ਮੌਸਮ ਦੀ, ਤਾਂ ਇਹ ਬੱਦਲੀ ਸਿਸਟਮ ਠੀਕ ਠਾਕ ਤਰੀਕੇ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਬਣਿਆ ਰਹੇਗਾ ਤੇ ਕਿਣਮਣ ਕਣੀ ਦੀ ਸੰਭਾਵਨਾ ਜਿਹੜੇ ਤੁਹਾਨੂੰ ਸੱਤ ਅੱਠ ਤੋਂ ਅੱਠ ਜ਼ਿਲ੍ਹੇ ਗਿਣਾਏ ਨੇ ਇਹਨਾਂ ਵਿੱਚ ਹੋ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਬਣੇ ਰਹਿਣ ਦੇ ਚਾਂਸ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਪੁਰਾਣੀ ਵੀਡੀਓ ਵਿੱਚ ਵੀ ਕਿ ਮੀਂਹ ਜਿਹੜਾ ਹੈ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਮੀਂਹ ਹੈ, ਭਾਰੀ ਮੀਂਹ ਨਹੀਂ ਹੈ, ਪਰ ਆਪਾਂ ਕਣਕ ਦੇ ਹਿਸਾਬ ਤੋਂ ਦੇਖੀਏ ਤਾਂ ਕਣਕ ਦੀ ਫਸਲ ਦੇ ਲਈ ਇਹ ਮੌਸਮ ਫਿਰ ਵੀ ਠੀਕ ਠਾਕ ਬਣ ਚੁੱਕਿਆ ਹੈ। ਪਾਣੀ ਵਗੈਰਾ ਹੁਣ ਜਿਹੜੇ ਲਗਾ ਰਹੇ ਨੇ ਕਿਸਾਨ, ਉਹਨਾਂ ਨੂੰ ਪਰਹੇਜ਼ ਹੁਣ ਤਾਂ ਰੁਕ ਹੀ ਜਾਣਾ ਚਾਹੀਦਾ, ਕਿਉਂਕਿ ਹੁਣ ਤਾਂ ਐਡਾ ਕੋਈ ਦਿਖਾਈ ਨਹੀਂ ਦੇ ਰਿਹਾ ਕਿ ਪਾਣੀ ਲਗਾਉਣ ਦੀ ਜ਼ਰੂਰਤ ਪਵੇਗੀ ਜਿਸ ਤਰੀਕੇ ਦਾ ਮੀਂਹ ਹੋਇਆ ਪੰਜਾਬ ਦੇ ਵਿੱਚ। ਪਰ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਹਜੇ ਵੀ ਇੱਕ ਸਿਸਟਮ ਜਿਹੜਾ ਅਠਾਈ ਤਰੀਕ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇਵਾਂਗੇ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਰਾਤ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ, ਹਲਕੀ ਦਰਮਿਆਨੀ ਕਿਣਮਣ ਕਣੀ ਹੋ ਸਕਦੀ ਹੈ, ਸ਼ੀਤ ਲਹਿਰ ਦਾ ਹਾਲਾਤ ਨੇ, ਠੰਡ ਲਗਾਤਾਰ ਵਧੇਗੀ, ਘੱਟੋ ਘੱਟ ਤਾਪਮਾਨ ਜਿਹੜਾ ਇੱਕ ਤੋਂ ਦੋ ਡਿਗਰੀ ਦੇ ਵਿਚਕਾਰ ਆ ਜਾਵੇਗਾ, ਯਾਨੀ ਕਿ ਜ਼ੀਰੋ ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਤਾਪਮਾਨ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਕੜਾਕੇ ਦੀ ਠੰਡ ਦੇ ਨਾਲ ਨਾਲ ਸਵੇਰ ਦੇ ਵੇਲੇ ਸਾਨੂੰ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੰਦ ਦੇ ਹਾਲਾਤ ਵੀ ਦੇਖਣ ਨੂੰ ਮਿਲ ਸਕਦੇ ਨੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।